ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਇੱਕ ਮਹਿਲਾ ਦੋ ਬੰਦਿਆਂ ਦੇ ਨਾਲ ਪੁਲਿਸ ਦੀ ਗ੍ਰਿਫਤ ਦੇ ਵਿੱਚ ਖੜੀ ਹੈ। ਤਾਂ ਦੱਸ ਦਈਏ ਕਿ ਇਸ ਦੇ ਵਿੱਚ ਇੱਕ ਪਤੀ ਤੇ ਪਤਨੀ ਤੇ ਇੱਕ ਵਿਅਕਤੀ ਹੋਰ ਸ਼ਾਮਲ ਹੈ। ਕਿੱਥੇ ਦਾ ਵਿਅਕਤੀ ਆਪ ਵੀ ਗਲਤ ਧੰਦਾ ਕਰਦਾ ਸੀ ਤੇ ਆਪਣੀ ਪਤਨੀ ਨੂੰ ਵੀ ਨਾਲ ਰਲਾ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਦੋਨੇ ਪਤੀ ਤੇ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਤੇ ਮੂੰਹ ਖੋਲਣ ਤੇ ਇਹਨਾਂ ਦੇ ਸਾਥੀ ਨੂੰ ਵੀ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਨਸ਼ਿਆਂ ਦੇ ਖਿਲਾਫ ਕੀਤੀ ਜਾ ਰਹੀ ਕਾਰਵਾਈ ਤੋਂ ਬਾਅਦ ਖੰਨਾ ਪੁਲਿਸ ਦੇ ਵੱਲੋਂ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਨਸ਼ਾ ਸਪਲਾਈ ਕਰਨ ਵਾਲੇ ਪਤੀ ਪਤਨੀ ਸਮੇਤ ਇੱਕ ਸਕੂਲੀ ਬੈਗ ਬਣਾਉਣ ਵਾਲੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਕੋਲੋਂ ਹੈਰੋਇਨ ਵੀ ਕਾਬੂ ਕੀਤੀ ਗਈ ਹੈ। ਆਓ ਸੁਣਦੇ ਹਾਂ ਪੁਲਿਸ ਅਧਿਕਾਰੀਆਂ ਨੇ ਇਸ ਮਾਮਲੇ ਨੂੰ ਲੈ ਕੇ ਹੋਰ ਕਿਹੜੀ ਜਾਣਕਾਰੀ ਸਾਂਝੀ ਕੀਤੀ।
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ ਐਸਐਸਪੀ ਸ਼੍ਰੀਮਤੀ ਜੋਤੀ ਯਾਦਵ ਖੰਨਾ ਜੀ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਸਖਤੀ ਵਰਤਦੇ ਹੋਏ ਜਿਹੜੀ ਮੁਹਿੰਮ ਚਲਾਈ ਸੀ, ਜਿਹਦੇ ਤਹਿਤ ਮੇਰੇ ਐਸਐਚਓ ਸਮਰਾਲਾ ਸਰ ਪਵਿੱਤਰ ਸਿੰਘ ਤੇ ਏਐਸਆਈ ਅਵਤਾਰ ਸਿੰਘ ਨੇ ਕੱਲ੍ਹ ਸ਼ਾਮੀ ਰੇਡ ਕਰਕੇ ਸਿਮਰਜੀਤ ਸਿੰਘ ਤੇ ਉਸਦੀ ਘਰਵਾਲੀ ਪ੍ਰਦੀਪ ਕੌਰ, ਜੋ ਕਿ ਲਾਗੇ ਹੀ ਪਿੰਡ ਹਰਿਓਪੁਰ ਦੇ ਰਹਿਣ ਵਾਲੇ ਸੀ, ਇਹ ਜਿਹੜੇ ਆ ਚਾਰ ਪੰਜ ਮਹੀਨੇ ਤੋਂ ਨਸ਼ਾ ਵੇਚਣ ਦਾ ਕੰਮ ਕਰਦੇ ਸੀ, ਜਿਸ ਨੂੰ ਬੜੀ ਸੂਝ-ਬੂਝ ਨਾਲ ਖੁਫੀਆ ਸੋਰਸ ਲਾ ਕੇ ਇਸ ਨੂੰ ਇਹਦੇ ਘਰੋਂ ਅਰੈਸਟ ਕੀਤਾ, ਜਿਨ੍ਹਾਂ ਕੋਲੋਂ ਕੱਲ੍ਹ ਮੌਕੇ ਤੋਂ ਜਿਹੜੀ ਸੱਤ ਗ੍ਰਾਮ ਹੈਰੋਇਨ ਬਰਾਮਦ ਹੋਈ ਆ। ਇਸੇ ਪਰਚੇ ਦੇ ਵਿੱਚ ਤਫਤੀਸ਼ ਡੂੰਘਾਈ ਨਾਲ ਤਫਤੀਸ਼ ਕਰਦੇ ਹੋਏ ਇਹਦੇ ਬੈਕਵਰਡ ਲਿੰਕ ਨੂੰ ਜਿਹੜਾ ਅਸੀਂ ਅੱਗੇ ਚਾਲੂ ਕਰਦੇ ਹੋਏ ਆ, ਇੱਕ ਸ਼ਹਿਰ ਦੇ ਵਿੱਚੋਂ ਵਰਿੰਦਰ ਕੁਮਾਰ ਜਿਹੜਾ ਅਰੈਸਟ ਕੀਤਾ, ਜਿਹਦੇ ਕੋਲ ਬਾਰਾਂ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ ਆ। ਇਹਨਾਂ ਦੋਨਾਂ ਦੇ ਤਿੰਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ ਤਿਰਸਠ ਅੰਡਰ ਸੈਕਸ਼ਨ ਇੱਕੀ ਇਕਾਹਠ ਪਚਾਸੀ ਦਰਜ ਕੀਤਾ ਗਿਆ। ਜਿਹੜੀ ਤਫਤੀਸ਼ ਸਾਡੀ ਗੋਇੰਗ ਔਨ ਤੇ ਹੋਰ ਵੀ ਮੈਂ ਇਹ ਮੈਸੇਜ ਤੁਹਾਨੂੰ ਦੇਣਾ ਚਾਹੁੰਦਾ ਵੀ ਜਿਹੜੇ ਬੈਕਵਰਡ ਲਿੰਕ ਜਿੱਥੋਂ ਲੈ ਕੇ ਆਉਂਦੇ ਆ ਤੇ ਜਿੱਥੇ ਇਹ ਵੇਚਦੇ ਆ ਅੱਗੇ, ਕਿਸੇ ਨੂੰ ਵੀ ਸਪੇਅਰ ਨਹੀਂ ਕੀਤਾ ਜਾਊਗਾ, ਬਿਲਕੁਲ ਇਹਨਾਂ ਨੂੰ ਸਖਤੀ ਦੇ ਨਾਲ ਕੁਚਲਿਆ ਜਾਊਗਾ ਇਹਨੂੰ। ਜਾਂ ਤਾਂ ਸਾਡਾ ਜਿਹੜਾ ਏਰੀਆ ਛੱਡ ਜਾਣ, ਨਹੀਂ ਤੇ ਅੰਦਰ ਜਾਣ ਲਈ ਜਿਹੜਾ ਤਿਆਰ ਹੋ ਜਾਣ।
ਦੇਖਿਆ ਜਾਵੇ ਤਾਂ ਲਗਾਤਾਰ ਨਸ਼ੇ ਨੂੰ ਰੋਕਣ ਦੇ ਵਾਸਤੇ ਪੁਲਿਸ ਦੇ ਵੱਲੋਂ ਐਕਸ਼ਨ ਕੀਤਾ ਜਾ ਰਿਹਾ। ਤਾਂ ਖੰਨਾ ਪੁਲਿਸ ਨੇ ਕਾਰਵਾਈ ਕਰਦੇ ਹੋਏ ਸ਼ੱਕ ਦੇ ਆਧਾਰ ਤੇ ਇਹਨਾਂ ਪਤੀ ਪਤਨੀ ਰੋਕਿਆ, ਤਾਂ ਇਹਨਾਂ ਨੇ ਜਿਹੜਾ ਕਿ ਝਾੜੀਆਂ ਦੇ ਵਿੱਚ ਇੱਕ ਬੈਗ ਸੁੱਟਿਆ, ਤਲਾਸ਼ੀ ਤੇ ਉਸ ਦੇ ਵਿੱਚੋਂ ਹੈਰੋਇਨ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਤਿੰਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।